ਆਪਾਂ ਦੇਖਦੇ ਹਾਂ ਪ੍ਰਭੂ ਸਾਡੀ ਜਿਹੜੀ ਰੈਪੂਟੇਸ਼ਨ ਆ, ਜਿਹੜੀ ਸਾਡੀ ਇੱਜ਼ਤ ਆ, ਪਰਮੇਸ਼ਵਰ ਉਹਨੂੰ ਵੀ ਸੰਭਾਲਦੇ ਆ ਔਰ ਉਹਦੀ ਵੀ ਰਖਵਾਲੀ ਕਰਦੇ ਆ। ਜ਼ਬੂਰਾਂ ਦੀ ਕਿਤਾਬ ਉਹਦਾ ਵੀਹ ਨੰਬਰ ਅਧਿਆਏ ਤੇ ਉਹਦੀ ਇੱਕ ਨੰਬਰ ਪੰਕਤੀ ਦੇ ਵਿੱਚ ਲਿਖਿਆ, ਬਿਪਤਾ ਦੇ ਦਿਨ ਯਹੋਵਾ ਤੈਨੂੰ ਉੱਤਰ ਦੇਵੇ, ਯਾਕੂਬ ਦੇ ਪਰਮੇਸ਼ਵਰ ਦਾ ਨਾਮ ਤੈਨੂੰ ਉੱਚਿਆਂ ਕਰੇ। Hallelujah. ਆਪਾਂ ਜ਼ਬੂਰ ਗਾਉਂਦੇ ਹੁੰਦੇ ਨਾ, ਦੁੱਖਾਂ ਦੇ ਵੇਲੇ ਤੇਰੀ ਯਹੋਵਾ ਸੁਣੇ ਦੁਆ, ਇੱਜ਼ਤ ਤੇਰੀ ਵਧਾਵੇਗਾ ਯਾਕੂਬ ਦਾ ਖੁਦਾ। ਤਾਂ ਇੱਥੇ ਵਚਨ ਦੇ ਵਿੱਚ ਕੀ ਲਿਖਿਆ? ਕਹਿੰਦਾ ਬਿਪਤਾ ਦੇ ਦਿਨ ਯਹੋਵਾ ਤੈਨੂੰ ਉੱਤਰ ਦੇਵੇ। ਜਦੋਂ ਤੂੰ ਕਿਸੇ ਵੀ ਸਮੱਸਿਆ ਦੇ ਵਿੱਚ ਹੋਵੇਂ, ਕਿਸੇ ਬਿਪਤਾ ਦੇ ਵਿੱਚ ਹੋਵੇਂ, ਜਦੋਂ ਤੂੰ ਕਹੇ ਕਿ ਹੇ ਪਰਮੇਸ਼ਵਰ ਮੇਰੀ ਮਦਦ ਕਰ, ਤਾਂ ਕਹਿੰਦਾ ਪਰਮੇਸ਼ਵਰ ਤੇਰੀ ਪ੍ਰਾਰਥਨਾ ਸੁਣੇ ਤੇ ਉਹਦਾ ਉੱਤਰ ਦੇਵੇ। ਪਰਮੇਸ਼ਵਰ ਤੇਰੀ ਮਦਦ ਕਰੇ, ਪਰਮੇਸ਼ਵਰ ਤੈਨੂੰ ਮੁਹੱਈਆ ਕਰਵਾਵੇ, ਪਰਮੇਸ਼ਵਰ ਤੈਨੂੰ ਚੰਗਿਆਂ ਕਰੇ, ਪਰਮੇਸ਼ਵਰ ਤੈਨੂੰ ਬਰਕਤ ਦੇਵੇ, ਪਰਮੇਸ਼ਵਰ ਤੈਨੂੰ ਛੁਟਕਾਰਾ ਦੇਵੇ। ਉੱਤਰ ਦੇਵੇ ਦਾ ਮਤਲਬ ਜੋ ਤੂੰ ਪਰਮੇਸ਼ਵਰ ਤੋਂ ਮੰਗੇ ਪਰਮੇਸ਼ਵਰ ਤੈਨੂੰ ਦੇਵੇ। ਔਰ ਕਹਿੰਦਾ ਯਹੋਵਾ ਯਾਕੂਬ ਦਾ ਪਰਮੇਸ਼ਵਰ, ਯਾਕੂਬ ਦੇ ਪਰਮੇਸ਼ਵਰ ਦਾ ਨਾਮ ਤੈਨੂੰ ਉੱਚਿਆਂ ਕਰੇ। ਉੱਚਿਆਂ ਕਿੱਥੇ ਕਰੇ? ਮਤਲਬ ਤੈਨੂੰ ਕੋਠੇ ਤੇ ਚੜਾ ਦੇਵੇ, ਕਿਸੇ ਕੁਰਸੀ ਮੇਜ਼ ਤੇ ਚੜਾ ਦੇਵੇ, ਤੇਰੀ ਇੱਜ਼ਤ ਨੂੰ ਵਧਾਵੇ, ਤੇਰੀ ਰੈਪੂਟੇਸ਼ਨ ਜਿਹੜੀ ਆ, ਜਿਹੜਾ ਤੇਰਾ ਸਟੇਟਸ ਆ, ਜਿਹੜਾ ਤੇਰਾ ਮਾਣ ਆ ਇਸ ਧਰਤੀ ਦੇ ਉੱਤੇ, ਕਹਿੰਦਾ ਪਰਮੇਸ਼ਵਰ ਉਹਦੇ ਵਿੱਚ ਵੀ ਤੈਨੂੰ ਵਧਾਵੇ। ਪਰਮੇਸ਼ਵਰ ਸਾਡੀ ਰੈਪੂਟੇਸ਼ਨ ਦੀ ਵੀ ਪ੍ਰੋਟੈਕਸ਼ਨ ਕਰਦੇ, ਸਾਡੀ ਇੱਜ਼ਤ ਦੀ ਵੀ ਹਿਫਾਜ਼ਤ ਕਰਨ ਵਾਲਾ ਪਰਮੇਸ਼ਵਰ ਆ। ਸਿਰਫ ਇਹ ਨਹੀਂ ਕਿ ਜਿਹੜਾ ਸਾਡਾ ਧਨ ਦੌਲਤ ਆ ਪਰਮੇਸ਼ਵਰ ਉਹਦੀ ਹੀ ਇੱਜ਼ਤ ਕਰਦੇ ਆ, ਪਰ ਹਰ ਉਹ ਚੀਜ਼ ਜਿਹਨੂੰ ਅਸੀਂ ਕਹਿੰਦੇ ਇਹ ਸਾਡੀ ਆ, ਪਰਮੇਸ਼ਵਰ ਹਰ ਉਸ ਚੀਜ਼ ਦੀ ਹਿਫਾਜ਼ਤ ਕਰਦੇ ਆ। ਔਰ ਕੋਈ ਮਨੁੱਖ ਇਹਨਾਂ ਚੀਜ਼ਾਂ ਦੀ ਤੁਹਾਡੇ ਜੀਵਨ ਦੇ ਵਿੱਚ ਹਿਫਾਜ਼ਤ ਕਰ ਨਹੀਂ ਸਕਦਾ। ਪ੍ਰਭੂ ਸਾਡੇ ਖੇਤਾਂ ਦੀ ਵੀ ਹਿਫਾਜ਼ਤ ਕਰਦੇ ਆ। ਖੇਤ ਮਤਲਬ ਅਗਰ ਤੁਸੀਂ ਕਿਤੇ ਨੌਕਰੀ ਕਰਦੇ ਆ ਤਾਂ ਉਸ ਜਗ੍ਹਾ ਤੇ ਪ੍ਰਭੂ ਤੁਹਾਡੀ ਨੌਕਰੀ ਦੀ ਹਿਫਾਜ਼ਤ ਕਰਦੇ ਆ। ਅਗਰ ਤੁਸੀਂ ਬਿਜ਼ਨਸ ਕਰਦੇ ਆ, ਪ੍ਰਭੂ ਤੁਹਾਡੀ ਬਿਜ਼ਨਸ ਦੀ ਵੀ ਹਿਫਾਜ਼ਤ ਕਰਦੇ। ਅਗਰ ਤੁਸੀਂ ਖੇਤੀਬਾੜੀ ਕਰਦੇ, ਪਰਮੇਸ਼ਵਰ ਤੁਹਾਡੀ ਖੇਤੀਬਾੜੀ ਦੀ ਹਿਫਾਜ਼ਤ ਕਰਦੇ। ਜੋ ਵੀ ਤੁਹਾਡਾ ਕੰਮਕਾਰ ਆ, ਜਿੱਥੋਂ ਤੁਸੀਂ ਰੋਜੀ ਰੋਟੀ ਖਾਂਦੇ ਆ, ਪਰਮੇਸ਼ਵਰ ਉਹਨਾਂ ਸਾਰੀਆਂ ਚੀਜ਼ਾਂ ਦੀ ਹਿਫਾਜ਼ਤ ਕਰਦੇ ਆ, ਤੁਹਾਡੇ ਮਾਲ ਡੰਗਰ ਦੀ ਵੀ ਹਿਫਾਜ਼ਤ ਕਰਦੇ ਆ। Hallelujah. ਆਪਾਂ ਦੇਖਦੇ ਹਾਂ ਮਲਾਕੀ ਦੀ ਕਿਤਾਬ ਉਹਦਾ ਤਿੰਨ ਨੰਬਰ ਅਧਿਆਏ ਉਹਦੀ ਗਿਆਰਾਂ ਨੰਬਰ ਪੰਕਤੀ ਦੇ ਵਿੱਚ ਕਹਿੰਦਾ, ਮੈਂ ਤੁਹਾਡੇ ਲਈ ਖਾਣ ਵਾਲੇ ਨੂੰ ਝਿੜਕਾਂਗਾ, ਉਹ ਤੁਹਾਡੀ ਜ਼ਮੀਨ ਦੇ ਫਲਾਂ ਨੂੰ ਨਾਸ਼ ਨਾ ਕਰੇ ਅਤੇ ਤੁਹਾਡੇ ਅੰਗੂਰ ਪੈਲੀ ਵਿੱਚ ਅਫਲ ਨਾ ਰਹਿ ਜਾਣ, ਸੈਨਾ ਦਾ ਯਹੋਵਾ ਆਖਦਾ ਹੈ। Hallelujah.
ਹਰ ਉਹ ਚੀਜ਼ ਜਿਹੜੀ ਸਾਡਾ ਨੁਕਸਾਨ ਕਰਦੀ ਆ, ਵਚਨ ਦੇ ਵਿੱਚ ਲਿਖਿਆ, ਮੈਂ ਉਹਨੂੰ ਝਿੜਕਾਂਗਾ, ਮੈਂ ਤੁਹਾਡੇ ਲਈ ਖਾਣ ਵਾਲੇ ਨੂੰ ਝਿੜਕਾਂਗਾ। ਉਹ ਤੁਹਾਡੀ ਜ਼ਮੀਨ, ਜ਼ਮੀਨ ਦਾ ਮਤਲਬ ਤੁਹਾਡੀ ਨੌਕਰੀ, ਤੁਹਾਡਾ ਕਾਰੋਬਾਰ, ਤੁਹਾਡਾ ਤੁਹਾਡਾ ਕੋਈ ਬਿਜ਼ਨਸ, ਜਿੱਥੋਂ ਵੀ ਤੁਸੀਂ ਕਮਾਉਂਦੇ ਆ, ਕਹਿੰਦਾ ਉਹ ਤੁਹਾਡੀ ਜ਼ਮੀਨ ਦੇ ਫਲਾਂ ਨੂੰ ਨਾਸ਼ ਨਾ ਕਰੇ। ਕਈ ਵਾਰੀ ਤੁਸੀਂ ਕੋਈ ਫਸਲ ਬੀਜੀ ਆ, ਕੋਈ ਕੀਟ ਪਤੰਗੇ ਉਹਨੂੰ ਪੈ ਜਾਂਦੇ, ਕੋਈ ਬਿਮਾਰੀ ਪੈ ਜਾਂਦੀ, ਸਾਰੀ ਫਸਲ ਦਾ ਨਾਸ਼ ਹੋ ਜਾਂਦਾ। ਕੋਈ ਨੈਚੁਰਲ ਡਿਜ਼ਾਸਟਰ ਆਉਂਦਾ, ਕੋਈ ਆਫਤ ਆਉਂਦੀ, ਕੁਦਰਤੀ ਆਫਤ ਆਉਂਦੀ, ਉਹ ਸਾਰੀਆਂ ਚੀਜ਼ਾਂ ਨੂੰ ਨਾਸ਼ ਕਰ ਦਿੰਦੀ, ਬਰਬਾਦ ਕਰ ਦਿੰਦੀ ਆ। ਪਰ ਵਚਨ ਦੇ ਵਿੱਚ ਲਿਖਿਆ, ਹਰ ਨਾਸ਼ ਕਰਨ ਵਾਲੀ ਚੀਜ਼ ਨੂੰ ਪਰਮੇਸ਼ਵਰ ਸਾਡੇ ਲਈ ਝਿੜਕੂਗੇ। ਹਰ ਖਾਣ ਵਾਲੇ ਨੂੰ ਜਿਹੜਾ ਸਾਡੀ ਬਰਕਤ ਖਾਂਦਾ ਆ, ਪਰਮੇਸ਼ਵਰ ਉਹਨੂੰ ਝਿੜਕ ਦਊਗੇ। ਅਗਰ ਕੋਈ ਬਿਮਾਰੀ ਪੈਣ ਲੱਗੀ ਤਾਂ ਪਰਮੇਸ਼ਵਰ ਨੇ ਉਹਨੂੰ ਹੁਕਮ ਕਰ ਦੇਣਾ, ਨਹੀਂ, ਇਹ ਖੇਤ ਛੱਡ ਦੇ, ਇਹ ਇੱਕ ਧਰਮੀ ਮਨੁੱਖ ਦਾ ਖੇਤ ਹੈ, ਪਰਮੇਸ਼ਵਰ ਨੂੰ ਮੰਨਣ ਵਾਲੇ ਦਾ ਖੇਤ ਹੈ। ਹਨੇਰੀ ਵਗਣ ਲੱਗੀ ਤਾਂ ਪਰਮੇਸ਼ਵਰ ਨੇ ਦੱਸ ਦੇਣਾ ਕਿ ਇੰਨੇ ਏਰੀਏ ਦੇ ਵਿੱਚ ਤੂੰ ਆਪਣਾ ਜ਼ੋਰ ਨਹੀਂ ਦਿਖਾਉਣਾ, ਇਹ ਮੇਰੇ ਬੇਟੇ ਦਾ ਖੇਤ ਹੈ, ਇਹ ਮੇਰੀ ਬੇਟੀ ਦਾ ਖੇਤ ਆ, ਇਹ ਮੇਰੇ ਬੱਚੇ ਦੀ ਫੈਕਟਰੀ ਆ, ਹਨੇਰੀ ਤੂੰ ਇਹਦੀ ਛੱਤ ਨਹੀਂ ਉਡਾਉਣੀ। ਇਹ ਮੇਰੇ ਬੱਚੇ ਦੀ ਦੁਕਾਨ ਆ, ਇੱਥੇ ਕੋਈ ਵੀ ਇਲੈਕਟ੍ਰਿਕ ਸ਼ਾਰਟ ਨਹੀਂ ਹੋ ਸਕਦਾ, ਇੱਥੇ ਕੋਈ ਚੋਰੀ ਨਹੀਂ ਹੋ ਸਕਦੀ, ਇੱਥੇ ਮੇਰਾ ਬੱਚਾ ਕਾਰੋਬਾਰ ਕਰ ਰਿਹਾ ਹੈ, ਇੱਥੇ ਕੋਈ ਘਾਟੇ ਵਾਲਾ ਕੰਮ ਨਹੀਂ ਹੋ ਸਕਦਾ, ਕੋਈ ਧੋਖੇਬਾਜ਼ ਇੱਥੇ ਐਂਟਰ ਨਹੀਂ ਕਰ ਸਕਦਾ, ਕੋਈ ਤੁਹਾਨੂੰ ਠੱਗ ਨਾ ਸਕੇ, ਕੋਈ ਬਿਮਾਰੀ ਤੁਹਾਡੇ ਮਾਲ ਡੰਗਰ ਦਾ ਨਾਸ਼ ਨਾ ਕਰ ਸਕੇ ਕਿਸੇ ਵੀ ਤਰੀਕੇ ਦੇ ਨਾਲ। ਹਰ ਉਹ ਚੀਜ਼ ਜਿਹੜੀ ਸਾਡੀ ਬਰਕਤ ਨੂੰ ਖਾਣ ਦੀ ਕੋਸ਼ਿਸ਼ ਕਰਦੀ, ਪਰਮੇਸ਼ਵਰ ਜੀ ਉਹਨੂੰ ਝਿੜਕੂਗੇ। ਹਾਲੇਲੂਇਆ। ਕਿ ਉਹ ਸਾਡੇ ਜ਼ਮੀਨ ਦੇ ਫਲਾਂ ਨੂੰ, ਉਹ ਸਾਡੇ ਸਾਡੀ ਬਰਕਤ ਦੇ ਫਲਾਂ ਨੂੰ ਨਾਸ਼ ਨਾ ਕਰੇ ਅਤੇ ਤੁਹਾਡੇ ਅੰਗੂਰੀ ਅੰਗੂਰ ਪੈਲੀ ਵਿੱਚ ਅਫਲ ਨਾ ਰਹਿ ਜਾਣ। ਪਰਮੇਸ਼ਵਰ ਸਾਡੇ ਬਿਜ਼ਨਸ ਦੇ ਵਿੱਚ, ਸਾਡੇ ਕਾਰੋਬਾਰ ਵਿੱਚ, ਸਾਡੇ ਖੇਤਾਂ ਦੀ ਪੈਦਾਵਾਰ ਦੇ ਵਿੱਚ, ਸਾਡੇ ਮਾਲ ਡੰਗਰ ਦੀ ਪੈਦਾਵਾਰ ਦੇ ਵਿੱਚ ਪਰਮੇਸ਼ਵਰ ਸਾਨੂੰ ਫਲਦਾਰ ਕਰਨਗੇ। ਇਦਾਂ ਨਹੀਂ ਕਿ ਤੁਸੀਂ ਛਿੱਟਾ ਦਿੱਤਾ ਆ, ਸਿੱਟੇ ਉੱਗ ਗਏ, ਪਰ ਉਹਨਾਂ ਨੂੰ ਕੋਈ ਦਾਣਾ ਨਹੀਂ ਪਿਆ, ਜਾਂ ਅੰਗੂਰ ਲੱਗ ਗਏ, ਕੋਈ ਫਲ ਲੱਗ ਗਿਆ, ਪਰ ਉਹ ਪੇੜ ਤੇ ਖਰਾਬ ਹੋ ਗਏ। ਨਹੀਂ, ਵਚਨ 'ਚ ਲਿਖਿਆ ਪਰਮੇਸ਼ਵਰ ਸਾਨੂੰ ਫਲਦਾਰ ਕਰੂਗੇ। ਹਾਲੇਲੂਇਆ। ਕਹਿੰਦਾ ਤੁਹਾਡੇ ਅੰਗੂਰ ਪੈਲੀ ਵਿੱਚ ਅਫਲ ਨਾ ਰਹਿ ਜਾਣ, ਬੇਫਲ ਨਾ ਰਹਿ ਜਾਣ, ਤੁਹਾਡੀ ਫਸਲ ਬੇਫਲ ਨਾ ਰਹਿ ਜਾਏ, ਤੁਹਾਡਾ ਕੰਮ ਬੇਫਲ ਨਾ ਰਹਿ ਜਾਏ ਕਿ ਤੁਸੀਂ ਇਨਵੈਸਟਮੈਂਟ ਕਰ ਦਿੱਤੀ ਆ, ਉਹ ਚੱਲ ਨਹੀਂ ਰਿਹਾ, ਤੁਸੀਂ ਦੁਕਾਨ ਖੋਲ ਲਈ, ਉਹ ਚੱਲ ਨਹੀਂ ਰਿਹਾ, ਤੁਸੀਂ ਢਾਬਾ ਖੋਲਿਆ, ਉਹ ਚੱਲ ਨਹੀਂ ਰਿਹਾ, ਤੁਸੀਂ ਡੇਅਰੀ ਖੋਲ ਲਈ, ਉਹ ਚੱਲ ਨਹੀਂ ਰਹੀ, ਕੋਈ ਵੀ ਚੰਗਾ ਕਾਰੋਬਾਰ ਤੁਸੀਂ ਕਰ ਲਿਆ, ਉਹ ਚੱਲ ਨਹੀਂ ਰਿਹਾ। ਨਹੀਂ, ਪਰਮੇਸ਼ਵਰ ਤੁਹਾਨੂੰ ਬਲੈਸ ਕਰੇਗਾ ਅਗਰ ਤੁਸੀਂ ਪਰਮੇਸ਼ਵਰ ਦੇ ਵਿੱਚ ਵਫਾਦਾਰੀ ਦੇ ਨਾਲ ਚੱਲੋਗੇ। ਹਾਲੇਲੂਇਆ।
ਯਾਦ ਰੱਖੋ, ਮੈਂ ਬਾਰ-ਬਾਰ ਕਹਿ ਰਹੀ ਹਾਂ, ਸਗੋਂ ਮੈਂ ਨਹੀਂ, ਪਰਮੇਸ਼ਵਰ ਦਾ ਵਚਨ ਸਾਨੂੰ ਕਹਿੰਦਾ ਆ ਕਿ ਅਗਰ ਅਸੀਂ ਪਰਮੇਸ਼ਵਰ ਦੇ ਨਾਲ ਵਫਾਦਾਰੀ ਦੇ ਵਿੱਚ ਚੱਲਾਂਗੇ ਤਦ ਪਰਮੇਸ਼ਵਰ ਸਾਡੀ ਹਰ ਚੀਜ਼ ਦੀ ਹਿਫਾਜ਼ਤ ਆਪ ਕਰਨਗੇ ਔਰ ਅਸੀਂ ਸਾਰੀਆਂ ਹੀ ਚੀਜ਼ਾਂ ਦੇ ਵਿੱਚ ਫਲਦਾਰ ਹੋਵਾਂਗੇ। ਹਾਲੇਲੂਇਆ। ਆਪਣੇ ਕੰਮਾਂ ਵਿੱਚ, ਆਪਣੇ ਕਾਰੋਬਾਰਾਂ ਦੇ ਵਿੱਚ, ਆਪਣੇ ਧੀਆਂ ਪੁੱਤਰਾਂ ਦੇ ਵਿੱਚ, ਜਿਹੜੇ ਵੀ ਕੰਮ ਤੁਸੀਂ ਛੇੜੋਗੇ, ਤੁਸੀਂ ਉਹਨਾਂ ਕੰਮਾਂ ਦੇ ਵਿੱਚ ਕਾਮਯਾਬ ਹੋਵੋਗੇ, ਕਿਉਂਕਿ ਵਚਨ ਵਿੱਚ ਲਿਖਿਆ, ਮੈਂ ਤੇਰੇ ਹੱਥਾਂ ਦੇ ਕੰਮਾਂ ਉੱਤੇ ਬਰਕਤ ਪਾ ਦਿਆਂਗਾ। ਹਾਲੇਲੂਇਆ। ਪ੍ਰਭੂ ਸਾਡੇ ਬੱਚਿਆਂ ਦੀ ਵੀ ਹਿਫਾਜ਼ਤ ਕਰਦੇ ਆ। ਕਈ ਵਾਰੀ ਬਹੁਤ, ਕਈ ਵਾਰੀ ਕੀ, ਅਕਸਰ ਹੀ ਲੋਕੀ ਇਸ ਪ੍ਰੋਬਲਮ ਦੇ ਵਿੱਚ ਅੱਜ ਕੱਲ ਕਿ ਨਿਆਣੇ ਆਖੇ ਨਹੀਂ ਲੱਗਦੇ, ਮੋਹਰੇ ਬੋਲਦੇ ਆ, ਕੋਈ ਨਸ਼ੇ ਕਰਨ ਲੱਗ ਗਿਆ, ਕੋਈ ਘਰ ਛੱਡ ਕੇ ਚਲਿਆ ਗਿਆ, ਕੋਈ ਗਲਤ ਸੰਗਤ ਦੇ ਵਿੱਚ ਬੈਠ ਗਿਆ। ਤਾਂ ਅਗਰ ਅਸੀਂ ਵਫਾਦਾਰੀ ਦੇ ਨਾਲ ਚੱਲਾਂਗੇ, ਪਰਮੇਸ਼ਵਰ ਦੇ ਭੈ ਵਿੱਚ ਰਵਾਂਗੇ, ਪਰਮੇਸ਼ਵਰ ਜੀ ਦੇ ਹੁਕਮ ਨੂੰ ਮੰਨਾਂਗੇ, ਤਾਂ ਤੁਹਾਡੇ ਬੱਚੇ ਵੀ ਜਿਹੜੇ ਆ, ਪਰਮੇਸ਼ਵਰ ਉਹਨਾਂ ਦੀ ਹਿਫਾਜ਼ਤ ਕਰਨਗੇ। ਹਾਲੇਲੂਇਆ। ਆਪਾਂ ਦੇਖ ਲੈਂਦੇ ਆ ਯਸਾਯਾਹ ਦੀ ਕਿਤਾਬ, ਉਹਦਾ ਉਣੰਜਾ ਨੰਬਰ ਅਧਿਆਇ ਤੇ ਉਹਦੀ ਪੱਚੀ ਨੰਬਰ ਪੰਕਤੀ ਦੇ ਵਿੱਚ ਲਿਖਿਆ, ਯਹੋਵਾ ਤਾਂ ਇਉਂ ਆਖਦਾ ਹੈ, ਸੂਰਮੇ ਤੇ ਬੰਦੂਏ ਵੀ ਲਏ ਜਾਣਗੇ ਅਤੇ ਜ਼ਾਲਮ ਦੀ ਲੁੱਟ ਛੁਡਾਈ ਜਾਵੇਗੀ। ਤੇਰੇ ਝਗੜਨ ਵਾਲਿਆਂ ਨਾਲ ਮੈਂ ਝਗੜਾਂਗਾ ਅਤੇ ਤੇਰੇ ਪੁੱਤਰਾਂ ਨੂੰ ਮੈਂ ਬਚਾਵਾਂਗਾ। ਹਾਲੇਲੂਇਆ। ਜਿਹੜੇ ਸੂਰਮੇ ਤੇ ਬੰਦੂਏ ਆ, ਪਰਮੇਸ਼ਵਰ ਕਹਿੰਦਾ ਮੈਂ ਲੈ ਲੂੰਗਾ ਉਹਨਾਂ ਨੂੰ ਵੀ। ਜਿਹੜਾ ਜ਼ਾਲਮ ਨੇ ਜੋ ਕੁਝ ਲੁੱਟਿਆ ਆ, ਕਹਿੰਦਾ ਮੈਂ ਉਹ ਵੀ ਲੈ ਲੂੰਗਾ। ਤੇਰੇ ਲੜਨ ਵਾਲਿਆਂ ਦੇ ਨਾਲ, ਤੇਰੇ ਝਗੜਨ ਵਾਲਿਆਂ ਦੇ ਨਾਲ, ਚਾਹੇ ਉਹ ਮਨੁੱਖ ਆ ਤੇ ਚਾਹੇ ਉਹ ਦੁਸ਼ਟ ਦੀਆਂ ਸ਼ਕਤੀਆਂ ਆ, ਕਿਉਂਕਿ ਸਾਡੀ ਲੜਾਈ ਲਹੂ ਮਾਸ ਦੇ ਨਾਲ ਨਹੀਂ ਆ, ਪਰ ਅੰਧਘੋਰ ਦੇ ਮਹਾਰਾਜਿਆਂ ਦੇ ਨਾਲ ਆ। ਤਾਂ ਉਹ ਸ਼ਕਤੀਆਂ ਜਿਹੜੀਆਂ ਮਨੁੱਖਾਂ ਨੂੰ ਇਸਤੇਮਾਲ ਕਰ ਰਹੀਆਂ ਆ, ਤਾਂ ਵਚਨ 'ਚ ਲਿਖਿਆ, ਤੇਰੇ ਝਗੜਨ ਵਾਲਿਆਂ ਦੇ ਨਾਲ ਮੈਂ ਝਗੜਾਂਗਾ। ਹਾਲੇਲੂਇਆ। ਸਾਨੂੰ ਜਵਾਬਦਾਰੀਆਂ ਕਰਨ ਦੀ ਜ਼ਰੂਰਤ ਨਹੀਂ, ਸਾਨੂੰ ਫਿਕਰ ਕਰਨ ਦੀ ਜ਼ਰੂਰਤ ਨਹੀਂ ਸਾਡੇ ਲਈ ਕੀ ਹੋਊਗਾ, ਪਰ ਸਾਨੂੰ ਸਿਰਫ ਇੰਨਾ ਭਰੋਸਾ ਕਰਨ ਦੀ ਜ਼ਰੂਰਤ ਆ, ਮੇਰਾ ਪਰਮੇਸ਼ਵਰ ਮੇਰੇ ਲਈ ਸਰਵ ਉੱਤਮ ਕਰੂਗਾ। ਹਾਲੇਲੂਇਆ। ਮੇਰਾ ਪਰਮੇਸ਼ਵਰ ਮੇਰੇ ਲਈ ਬੈਸਟ ਕਰੂਗਾ, ਕਿਉਂਕਿ ਮੈਂ ਬਲੈਸਡ ਹਾਂ, ਮੈਂ ਪਰਮੇਸ਼ਵਰ ਦਾ ਬੱਚਾ ਹਾਂ, ਮੈਂ ਪਰਮੇਸ਼ਵਰ ਦੀ ਬੱਚੀ ਹਾਂ। ਹਾਲੇਲੂਇਆ। ਔਰ ਮੈਂ ਪਰਮੇਸ਼ਵਰ ਵਿੱਚ ਵਫਾਦਾਰ ਹਾਂ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਤੁਹਾਡੀ ਵਫਾਦਾਰੀ ਕਿੰਨੀ ਕੁ ਆ ਪਰਮੇਸ਼ਵਰ ਦੇ ਨਾਲ। ਤੁਹਾਡੀ ਵਫਾਦਾਰੀ ਦੇ ਅਕੋਰਡਿੰਗਲੀ ਸਾਰਾ ਕੁਝ ਹੋਣਾ ਆ, ਉਸੇ ਦੇ ਅਨੁਸਾਰ ਹੀ ਹੋਣਾ ਆ। ਜਿੱਦਾਂ ਦੀ ਵਫਾਦਾਰੀ ਤੁਹਾਡੀ ਹੋਊਗੀ, ਉਦਾਂ ਦੀ ਬਰਕਤ ਤੁਹਾਡੇ ਜੀਵਨ 'ਚ ਹੋਊਗੀ, ਉਦਾਂ ਦੀ ਹਿਫਾਜ਼ਤ ਤੁਹਾਡੀਆਂ ਚੀਜ਼ਾਂ ਦੀ ਹੋਊਗੀ। ਤਾਂ ਇੱਥੇ ਲਿਖਿਆ, ਤੇਰੇ ਪੁੱਤਰਾਂ ਨੂੰ ਮੈਂ ਬਚਾਵਾਂਗਾ। ਪੁੱਤਰਾਂ ਦਾ ਮਤਲਬ ਸਿਰਫ ਮੁੰਡੇ ਨਹੀਂ, ਇੰਗਲਿਸ਼ ਵਿੱਚ ਪੜੋਗੇ ਤਾਂ ਚਿਲਡਰਨ, ਬੱਚੇ। ਤੇਰੇ ਬੱਚਿਆਂ ਨੂੰ ਮੈਂ ਬਚਾਵਾਂਗਾ, ਫਿਰ ਉਹ ਚਾਹੇ ਤੁਹਾਡੀਆਂ ਧੀਆਂ ਹੋਣ ਤੇ ਚਾਹੇ ਤੁਹਾਡੇ ਪੁੱਤਰ ਹੋਣ।
ਪਰਮੇਸ਼ਵਰ ਬਚਾਵੇਗਾ ਹਰ ਬੁਰੀ ਸੰਗਤ ਤੋਂ, ਹਰ ਨਸ਼ੇ ਪੱਤੇ ਤੋਂ, ਹਰ ਉਹ ਚੀਜ਼ ਜਿਹੜੀ ਉਹਨਾਂ ਨੂੰ ਨਾਸ਼ ਕਰ ਸਕਦੀ ਆ, ਹਰ ਮੁਕੱਦਮੇ ਤੋਂ, ਹਰ ਲੜਾਈ ਝਗੜੇ ਤੋਂ, ਹਰ ਵਿਭਚਾਰ ਤੋਂ, ਹਰ ਗੰਦੀ ਆਦਤ ਤੋਂ ਪਰਮੇਸ਼ਵਰ ਸਾਡੇ ਬੱਚਿਆਂ ਨੂੰ ਆਪ ਬਚਾਏਗਾ। ਹਾਲੇਲੂਇਆ। ਇਸ ਲਈ ਯਕੀਨਨ ਬਣਾਓ ਕਿ ਸਾਡਾ ਰਿਸ਼ਤਾ ਪਰਮੇਸ਼ਵਰ ਦੇ ਨਾਲ ਮਜ਼ਬੂਤ ਹੋਵੇ। ਹਿਜ਼ਕੀਏਲ ਨੂੰ ਸੁਨੇਹਾ ਆਇਆ ਕਿ ਹਿਜ਼ਕੀਏਲ ਤੂੰ ਹੁਣ ਮਰ ਜਾਏਗਾ। ਹਿਜ਼ਕੀਏਲ ਨੇ ਆਪਣਾ ਮੂੰਹ ਕੰਧ ਵੱਲ ਕੀਤਾ, ਰੋਇਆ, ਪਰਮੇਸ਼ਵਰ ਦੇ ਹਾੜੇ ਕੱਢੇ ਔਰ ਕੀ ਕਹਿ ਰਿਹਾ ਪਰਮੇਸ਼ਵਰ ਨੂੰ? ਕਹਿੰਦਾ ਤੂੰ ਗੌਰ ਕਰ ਕਿ ਮੈਂ ਤੇਰੇ ਨਾਲ ਕਿੰਨਾ ਸਹੀ ਚੱਲਿਆ ਆ। ਮੈਂ ਤਾਂ ਕਹਿੰਦਾ ਕੋਈ ਵੀ ਇਹੋ ਜਿਹਾ ਕੰਮ ਨਹੀਂ ਕੀਤਾ ਜਿਹੜਾ ਤੈਨੂੰ ਪਸੰਦ ਨਾ ਆਵੇ। ਮੈਂ ਤਾਂ ਧਾਰਮਿਕਤਾ ਦੇ ਵਿੱਚ ਚੱਲਿਆ, ਧਰਮੀਆਂ ਵਾਲਾ ਜੀਵਨ ਜੀਆ ਆ। ਕਹਿੰਦਾ ਮੈਂ ਤਾਂ ਪਸ਼ੂ ਦੇ ਵੀ ਨਹੀਂ ਮਾਰਿਆ। ਤਾਂ ਵਚਨ ਦੇ ਵਿੱਚ ਲਿਖਿਆ ਪਰਮੇਸ਼ਵਰ ਉਹਦੇ ਉੱਤੇ ਮਿਹਰਬਾਨ ਹੋਏ ਔਰ ਉਹ ਨਬੀ ਜਿਹੜਾ ਹਾਲੇ ਸੁਨੇਹਾ ਦੇ ਕੇ ਉਹਦੇ ਰਾਜਮਹਿਲ ਦੇ ਬੂਹੇ ਤੇ ਹੀ ਪਹੁੰਚਿਆ ਸੀਗਾ, ਬੂਹਿਓਂ ਬਾਹਰ ਵੀ ਨਹੀਂ ਸੀਗਾ, ਉਹਨੂੰ ਕਿਹਾ ਜਾ ਵਾਪਸ ਜਾ ਕੇ ਉਹਨੂੰ ਕਹਿ ਦੇ ਹਿਜ਼ਕੀਏਲ ਮੈਂ ਤੇਰੀ ਪ੍ਰਾਰਥਨਾ ਨੂੰ ਸੁਣ ਲਿਆ ਤੇ ਤੇਰੀ ਉਮਰ ਨੂੰ ਵਧਾ ਦਿੱਤਾ ਆ। ਹਾਲੇਲੂਇਆ। ਪਰ ਹਿਜ਼ਕੀਏਲ ਦੇ ਕੋਲ ਤਾਂ ਕੁਝ ਸੀਗਾ ਕਹਿਣ ਦੇ ਲਈ। ਜੇ ਅੱਜ ਆਪਾਂ ਨੂੰ ਸੁਨੇਹਾ ਮਿਲ ਜਾਏ ਤੇ ਕੰਧ ਵੱਲ ਮੂੰਹ ਕਰਕੇ ਕੀ ਕਹਿਣਾ ਆ, ਇਹ ਵੀ ਤਾਂ ਸੋਚਣਾ ਪਊਗਾ। ਹਿਜ਼ਕੀਏਲ ਨੇ ਤਾਂ ਕਹਿਤਾ ਕਿ ਦੇਖ ਮੈਂ ਕਿੱਡੀ ਧਾਰਮਿਕਤਾ ਦੇ ਨਾਲ ਤੇਰੇ ਨਾਲ ਚੱਲਿਆ ਆ, ਮੈਂ ਤੇਰੇ ਹੁਕਮ ਦੇ ਅਨੁਸਾਰ ਸਾਰਾ ਕੁਝ ਕੀਤਾ। ਕੀ ਅਗਰ ਅੱਜ ਆਪਾਂ ਨੂੰ ਸੁਨੇਹਾ ਮਿਲ ਜੇ ਤਾਂ ਆਪਾਂ ਕੰਧ ਵੱਲ ਮੂੰਹ ਕਰਕੇ, ਕਿਸੇ ਮਨੁੱਖ ਸਾਹਮਣੇ ਨਹੀਂ, ਕੰਧ ਵੱਲ ਨੂੰ ਹੀ ਮੂੰਹ ਕਰਕੇ ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ ਪ੍ਰਭੂ ਦੇਖ ਮੈਂ ਕਿੱਡਾ ਵਫਾਦਾਰੀ ਨਾਲ ਚੱਲਿਆ ਤੇਰੇ ਨਾਲ? ਆਪਾਂ ਨੂੰ ਤੇ ਅੱਖਰ ਹੀ ਨਹੀਂ ਲੱਭਣੇ। ਅੱਜ ਉਹ ਅੱਖਰ ਪੈਦਾ ਕਰੋ ਆਪਣੇ ਜੀਵਨ ਦੇ ਵਿੱਚ ਕਿ ਅਸੀਂ ਪਰਮੇਸ਼ਵਰ ਨੂੰ ਕਿਹੜੇ ਸ਼ਬਦਾਂ ਦਾ ਹਵਾਲਾ ਦੇਣਾ ਆ, ਕਿਹੜੇ ਕੰਮਾਂ ਦਾ ਹਵਾਲਾ ਦੇਣਾ ਕਿ ਮੇਰੇ ਉਸ ਕੰਮ ਵੱਲ ਦੇਖ ਤੇ ਉਸ ਕੰਮ ਦੇ ਸਦਕੇ ਮੈਨੂੰ ਆਹ ਵਾਲੀ ਸਜ਼ਾ ਮਾਫ ਕਰ ਦੇ। ਕੀ ਅਸੀਂ ਕਹਿ ਸਕਦੇ ਮੇਰੇ ਵੱਲ ਦੇਖ ਮੈਂ ਕਿੱਦਾਂ ਹਰ ਐਤਵਾਰ ਨੂੰ ਚਰਚ ਆਉਂਦਾ ਸੀਗਾ, ਜੋ ਕੁਝ ਤੈਂ ਮੈਨੂੰ ਉੱਥੇ ਆਗੂਆਂ ਦੇ ਰਾਹੀਂ ਦੱਸਿਆ ਉਹ ਸਾਰਾ ਕੁਝ ਮੈਂ ਚੇਤੇ ਕੀਤਾ ਤੇ ਉਹਦੇ ਅਨੁਸਾਰ ਚੱਲਿਆ। ਜਾਂ ਮੈਂ ਹਰ ਵੀਰਵਾਰ ਉੱਥੇ ਆਉਂਦਾ ਸੀਗਾ, ਵਚਨ ਦੇ ਵਿੱਚ ਜਿੱਦਾਂ ਲਿਖਿਆ ਛੇ ਦਿਨ ਕੰਮ ਕਰ, ਸੱਤਵੇਂ ਦਿਨ ਨੂੰ ਮੇਰੇ ਲਈ ਪਵਿੱਤਰ ਜਾਣ ਕੇ ਚੇਤੇ ਰੱਖ। ਇਹ ਇੱਕ ਮੋਟੀ ਜਿਹੀ ਗੱਲ ਆ।
ਕੀ ਅਸੀਂ ਇੰਨੀ ਵੀ ਕਹਿ ਸਕਦੇ ਹਾਂ? ਜਸਟ ਥਿੰਕ ਅਬਾਊਟ, ਇਹਦੇ ਬਾਰੇ ਚ ਸੋਚੋ ਜਰਾ ਕਿ ਅਸੀਂ ਇੰਨੀ ਜਿਹੀ ਗੱਲ ਵੀ ਕਹਿ ਸਕਦੇ ਕਿ ਮੈਂ ਇੰਨਾ ਰੈਗੂਲਰ ਆ, ਜਾਂ ਇਹ ਕਹੀਏ ਕਿ ਪ੍ਰਭੂ ਦੇਖ, ਨਿੱਤ ਦਿਹਾੜੇ ਮੈਂ ਬਿਨਾਂ ਟਾਈਮ ਮਿਸ ਕੀਤਿਆਂ ਤੇਰੀ ਹਜ਼ੂਰੀ ਵਿੱਚ ਬੈਠਦਾ ਸੀ, ਤੇਰੇ ਨਾਲ ਗੱਲਾਂ ਕਰਦਾ ਸੀ, ਆਪਣਾ ਸਾਰਾ ਪਾਪ ਤੇਰੇ ਅੱਗੇ ਰੱਖਦਾ ਸੀਗਾ, ਤੇਰੇ ਕੋਲੋਂ ਧਾਰਮਿਕਤਾ ਮੰਗਦਾ ਸੀਗਾ, ਫੇਰ ਤੂੰ ਮੈਨੂੰ ਨਹੀਂ ਦਿੱਤੀ, ਤਾਂ ਇਹਦੇ 'ਚ ਮੇਰਾ ਕੀ ਕਸੂਰ ਹੈ ਜੇ ਤੂੰ ਨਹੀਂ ਮੈਨੂੰ ਦਿੱਤੀ? ਤਾਂ ਹੁਣ ਤੂੰ ਇਸੇ ਕਰਕੇ ਕਿ ਮੈਂ ਰੋਜ਼ ਤੇਰੇ ਨਾਲ ਵਫਾਦਾਰੀ ਦੇ ਵਿੱਚ ਚੱਲਦਾ ਸੀ ਔਰ ਤੇਰੇ ਅੱਗੇ ਬੈਠ ਕੇ ਪ੍ਰਾਰਥਨਾ ਕਰਦਾ ਸੀ, ਤਾਂ ਹੁਣ ਤੂੰ ਮੇਰੀ ਸੁਣ ਲਾ, ਅੱਜ ਹੀ ਮੇਰੀ ਸੁਣ ਲਾ। ਕੀ ਇੰਨੀ ਗੱਲ ਕਹਿ ਸਕਦੇ ਆ? ਕਿਉਂਕਿ ਅਸੀਂ ਤਾਂ ਪ੍ਰਾਰਥਨਾ ਵਿੱਚ ਵੀ ਟਾਈਮ ਦੇ ਪਾਬੰਦ ਨਹੀਂ ਆ, ਆਪਣੇ ਹੀ ਘਰ ਦੇ ਵਿੱਚ ਰਹਿ ਕੇ ਅਸੀਂ ਸਮੇਂ ਦੇ ਪਾਬੰਦ ਨਹੀਂ ਆ। ਜਾਂ ਇਹ ਕਿ ਪ੍ਰਭੂ ਤੂੰ ਜੋ ਕੁਛ ਮੈਨੂੰ ਦਿੱਤਾ, ਦੇਖ ਮੈਂ ਉਹਦਾ ਵਫਾਦਾਰੀ ਦੇ ਨਾਲ ਦਸਵੰਧ ਦਿੱਤਾ, ਤੂੰ ਮੇਰੇ ਦਸਵੰਧ ਕੱਢੇ ਜਾਣ ਦਾ ਕਰਕੇ, ਮੇਰੀਆਂ ਭੇਟਾਂ ਦਿੱਤੀਆਂ ਜਾਣ ਦਾ ਕਰਕੇ ਮੇਰੇ ਉੱਤੇ ਮਿਹਰਬਾਨ ਹੋ ਜਾ। ਕੀ ਅਸੀਂ ਕਹਿ ਸਕਦੇ ਹਾਂ ਕਿ ਮੈਂ ਆਪਣੀ ਹਰ ਚੀਜ਼ ਦਾ ਦਸਵੰਧ ਵਫਾਦਾਰੀ ਦੇ ਨਾਲ ਕੱਢਿਆ, ਸਮੇਂ ਦਾ ਦਸਵੰਧ ਕੱਢਿਆ, ਰਸੋਈ ਦਾ ਦਸਵੰਧ ਕੱਢਿਆ, ਬਿਜ਼ਨਸ ਦਾ ਦਸਵੰਧ ਕੱਢਿਆ, ਖੇਤਾਂ ਦਾ ਦਸਵੰਧ ਕੱਢਿਆ? ਕਹਿ ਸਕਦੇ ਹਾਂ? ਨਹੀਂ। ਹਿਜਕੀਏਲ ਕੋਲ ਕੁਝ ਸੀਗਾ ਕਹਿਣ ਦੇ ਲਈ, ਪਰ ਸਾਡੇ ਕੋਲ ਨਹੀਂ ਆ। ਅਸੀਂ ਇੰਨਾ ਕਹਿ ਸਕਦੇ, ਪ੍ਰਭੂ ਮੈਨੂੰ ਵੀਜ਼ਾ ਦੇ, ਪ੍ਰਭੂ ਮੈਨੂੰ ਕਾਰ ਦੇ, ਮੈਨੂੰ ਕੋਠੀ ਦੇ, ਕੈਨੇਡਾ ਦਾ ਮਿਲੇ, ਯੂ ਐਸ ਦਾ ਮਿਲੇ, ਮੈਨੂੰ ਸਭ ਕੁਝ ਵੱਡੀਆਂ ਵੱਡੀਆਂ ਬਰਕਤਾਂ ਦੇ। ਪਰ ਜੇ ਉਹ ਕਹੇ ਕਿ ਮੈਨੂੰ ਇਹ ਦੱਸ ਕਿਹੜੀ ਚੀਜ਼ ਦੇ ਖਾਤਰ ਤੈਨੂੰ ਦੇਵਾਂ ਬਈ, ਤੂੰ ਕਿਹੜੀ ਚੀਜ਼ ਦੇ ਵਿੱਚ ਪਰਫੈਕਟ ਆ ਮੇਰੇ ਅੱਗੇ, ਮੇਰੀ ਅੱਖ ਦੇ ਵਿੱਚ ਦੱਸ, ਤੂੰ ਕਿਹੜੇ ਮੇਰੇ ਹੁਕਮ ਨੂੰ ਵਫਾਦਾਰੀ ਦੇ ਨਾਲ ਮੰਨ ਰਿਹਾ, ਤਾਂ ਕਿਹੜਾ ਇੱਕ ਹੁਕਮ ਤੁਸੀਂ ਉਹਨੂੰ ਦੱਸੋਗੇ ਕਿ ਮੈਂ ਇਹਦੇ 'ਚ ਵਫਾਦਾਰ ਆ? ਨਾ ਤਾਂ ਮਾਤਾ ਪਿਤਾ ਦੀ ਆਗਿਆਕਾਰੀ ਕਰਨ ਦੇ ਵਿੱਚ ਵਫਾਦਾਰ, ਨਾ ਆਪਣੇ ਪਰਮੇਸ਼ਵਰ ਨੂੰ ਸਭ ਤੋਂ ਉੱਤਮ ਸਥਾਨ ਦੇਣ ਦੇ ਵਿੱਚ ਵਫਾਦਾਰ, ਨਾ ਲਾਲਚ ਨੂੰ ਛੱਡਣ ਦੇ ਵਿੱਚ ਵਫਾਦਾਰ। ਹੱਥਾਂ ਨਾਲ ਖੂਨ ਨਹੀਂ ਹੁੰਦਾ ਤੇ ਜਜ਼ਬਾਤਾਂ ਦੇ ਕਿਸੇ ਦਾ ਖੂਨ ਕਰ ਦਿੰਨੇ ਆ। ਨਾ ਅਸੀਂ ਖੂਨ ਦਾ ਦੋਸ਼ ਜਿਹੜਾ ਆ ਉਹਦੇ ਤੋਂ ਬਰੀ ਆ, ਨਾ ਅੱਖਾਂ ਤੇ ਮਨ ਹੀ ਅਜੇ ਤੱਕ ਇੰਨਾ ਸਾਫ਼ ਹੋਇਆ ਕਿ ਵਿਭਚਾਰ ਤੋਂ ਆਜ਼ਾਦ ਹੋ ਚੁੱਕੇ ਹੋਈਏ, ਨਾ ਚੋਰੀ ਤੋਂ ਬਰੀ ਹੋਏ ਆ। ਤਾਂ ਕਿਹੜਾ ਇੱਕ ਹੁਕਮ ਆ ਜਿਹਨੂੰ ਅਸੀਂ ਪੂਰਾ ਕਰ ਰਹੇ ਆ? ਪਰ ਅਸੀਂ ਕਹਿੰਦੇ ਪ੍ਰਭੂ ਤੇਰੇ ਦੂਤਾਂ ਦੀ ਵਾੜ ਸਾਡੇ ਦੁਆਲੇ ਲੱਗੇ, ਨੰਗੀਆਂ ਤੇਗਾਂ ਲੈ ਕੇ ਹਿਫਾਜ਼ਤ ਕਰਨ, ਕਿਸੇ ਬੁਰੀ ਚੀਜ਼ ਨੂੰ, ਕਿਸੇ ਬੁਰੇ ਬੰਦੇ ਨੂੰ ਸਾਡੇ ਨੇੜੇ ਨਾ ਆਉਣ ਦੇਣ। ਅਸੀਂ ਜੋ ਕਰੀਏ ਅਸੀਂ ਕਰੀਏ ਬਸ।
ਅਗਰ ਹੂ ਬਹੂ ਬਰਕਤਾਂ ਲੈਣੀਆਂ ਤਾਂ ਹੂ ਬਹੂ ਚੱਲਣਾ ਸ਼ੁਰੂ ਕਰੋ। hallelujah. ਪਰਮੇਸ਼ਵਰ ਵਫਾਦਾਰ ਹੈ, ਉਹ ਪਵਿੱਤਰ ਹੈ, ਉਹਨੇ ਸਾਨੂੰ ਆਪਣੇ ਵਰਗੇ ਬਣਾਇਆ। ਹਰ ਉਹ ਚੀਜ਼ ਯਾਦ ਰੱਖੋ, ਹਰ ਉਹ ਚੀਜ਼ ਜੋ ਪਰਮੇਸ਼ਵਰ ਦੇ ਵਿੱਚ ਆ, ਉਹਨੇ ਸਾਡੇ ਵਿੱਚ ਪਾਈ ਹੈ। ਹਰ ਉਹ ਚੀਜ਼ ਜੋ ਇਸ ਪੂਰੇ ਬ੍ਰਹਮਾਂਡ ਦੇ ਵਿੱਚ ਆ, ਉਹ ਸਾਡੇ ਅੰਦਰ ਮੌਜੂਦ ਹੈ। ਅਗਰ ਪਰਮੇਸ਼ਵਰ ਦੇ ਸ਼ਬਦ ਦੇ ਵਿੱਚ ਸਾਮਰਥ ਹੈ ਤੇ ਉਹਨੇ ਤੁਹਾਡੇ ਸ਼ਬਦਾਂ ਦੇ ਵਿੱਚ ਵੀ ਪਾਈ ਆ। ਅਗਰ ਪਰਮੇਸ਼ਵਰ ਦੇ ਵਿੱਚ ਬਲ ਆ ਤਾਂ ਉਹਨੇ ਤੁਹਾਡੇ ਅੰਦਰ ਵੀ ਪਾਇਆ ਆ। ਪਰਮੇਸ਼ਵਰ ਦੇ ਅੰਦਰ ਆਤਮਾ ਆ ਤਾਂ ਤੁਹਾਡੇ ਅੰਦਰ ਵੀ ਉਹਨੇ ਪਾਇਆ ਆ। ਉਹ ਦੇਖਦਾ, ਸੁਣਦਾ, ਬੋਲਦਾ, ਚੱਲਦਾ ਮੌਜੂਦ ਹੈ ਤੇ ਤੁਸੀਂ ਵੀ ਹੋ। ਹਰ ਉਹ ਚੀਜ਼ ਜੋ ਪਰਮੇਸ਼ਵਰ ਦੇ ਅੰਦਰ ਆ, ਉਹਨੇ ਤੁਹਾਡੇ ਅੰਦਰ ਪਾਈ ਆ। ਹੁਣ ਇਹ ਤੁਹਾਡੇ ਉੱਤੇ ਨਿਰਭਰ ਕਰਦਾ ਆ ਕਿ ਜੋ ਧਨ ਉਹਨੇ ਤੁਹਾਨੂੰ ਦਿੱਤਾ, ਧਨ ਦਾ ਮਤਲਬ ਸਿਰਫ ਮਾਇਆ ਹੀ ਨਹੀਂ ਆ, ਪੈਸੇ ਹੀ ਨਹੀਂ ਆ। ਜੋ ਧਨ, ਚਾਹੇ ਉਹ ਬਲ ਆ, ਚਾਹੇ ਉਹ ਧਾਰਮਿਕਤਾ ਆ, ਚਾਹੇ ਉਹ ਵਫਾਦਾਰੀ, ਜੋ ਧਨ ਪਰਮੇਸ਼ਵਰ ਨੇ ਤੁਹਾਨੂੰ ਦੇ ਦਿੱਤਾ, ਉਹਨੂੰ ਵਧਾਉਣਾ ਕਿੱਦਾਂ ਆ, ਇਹ ਤੁਹਾਡੀ ਜ਼ਿੰਮੇਵਾਰੀ ਆ। ਜੋ ਸਾਮਰਥ, ਜੋ ਮਸਹ, ਜੋ ਅਭਿਸ਼ੇਕ ਪਰਮੇਸ਼ਵਰ ਨੇ ਤੁਹਾਡੇ ਉੱਤੇ ਪਾਇਆ, ਹੁਣ ਉਹਨੂੰ ਇਨਕਰੀਜ਼ ਕਿੱਦਾਂ ਕਰਨਾ, ਉਹਨੂੰ ਵਧਾਉਣਾ ਕਿੱਦਾਂ ਆ, ਇਹ ਤੁਹਾਡੀ ਜ਼ਿੰਮੇਵਾਰੀ ਆ। ਔਰ ਜਿੱਦਾਂ ਜਿੱਦਾਂ ਤੁਸੀਂ ਮਸੀਹ ਦੇ ਵਿੱਚ ਜੜ ਫੜਦੇ ਜਾਓਗੇ, ਜਿੱਦਾਂ ਜਿੱਦਾਂ ਤੁਸੀਂ ਪਰਮੇਸ਼ਵਰ ਦੇ ਨਾਲ ਵਫਾਦਾਰ ਹੁੰਦੇ ਜਾਓਗੇ, ਵਚਨ ਦੇ ਅਨੁਸਾਰ ਚੱਲਣਾ ਸ਼ੁਰੂ ਕਰ ਦਿਓਗੇ, ਉੱਦਾਂ ਉੱਦਾਂ ਹੀ ਤੁਹਾਡੇ ਅੰਦਰ ਪ੍ਰਭੂਤਾ ਵਧਣੀ ਸ਼ੁਰੂ ਹੋ ਜੂਗੀ। ਪਰਮੇਸ਼ਵਰ ਵਾਲੀਆਂ ਜਿਹੜੀਆਂ ਚੀਜ਼ਾਂ ਆ, ਉਹ ਤੁਹਾਡੇ ਅੰਦਰ ਵਧਣੀਆਂ ਸ਼ੁਰੂ ਹੋ ਜਾਣਗੀਆਂ ਔਰ ਅਸੀਂ ਤੇ ਪਰਮੇਸ਼ਵਰ ਇੱਕ ਮਿੱਕ ਹੋ ਸਕਦੇ ਹਾਂ। hallelujah. ਤੇ ਜੇ ਤੁਸੀਂ ਚਾਹੁੰਦੇ, ਜਿੱਦਾਂ ਪ੍ਰਭੂ ਹਵਾਵਾਂ ਨੂੰ ਕਹਿੰਦੇ ਵਗੋ ਤਾਂ ਵਗ ਜਾਂਦੀਆਂ, ਉਹ ਕਹਿੰਦੇ ਥੰਮ ਦੋ ਤਾਂ ਉਹ ਥੰਮ ਜਾਂਦੀਆਂ ਆ। ਅਗਰ ਤੁਸੀਂ ਚਾਹੁੰਦੇ ਤੁਸੀਂ ਇਦਾਂ ਕਰ ਸਕੋ ਤਾਂ ਫਿਰ ਪਰਮੇਸ਼ਵਰ ਨੂੰ ਫੋਲੋ ਕਰਨਾ ਸ਼ੁਰੂ ਕਰੋ। ਜਿਹਦੇ ਵਰਗਾ ਬਣਨਾ ਹੋਵੇ ਨਾ, ਉਹਦੇ ਤੇ ਅੱਖਾਂ ਲਾਉਣੀਆਂ ਪੈਂਦੀਆਂ। ਨਿਆਣੇ ਹੀਰੋ ਹੀਰੋਇਨਾਂ ਦੀ ਰੀਸ ਕਰਦੇ ਆ, ਉਹ ਜਿਹਨੂੰ ਦੇਖਦੇ ਉਹਦੇ ਵਰਗਾ ਬੋਦਾ ਬਣਾਉਣ ਲੱਗ ਜਾਂਦੇ ਆ, ਜਿਹਨੂੰ ਦੇਖਦੇ ਉਹਦੇ ਵਰਗੇ ਕੱਪੜੇ ਲੀੜੇ ਪਾਉਣੇ ਸ਼ੁਰੂ ਕਰ ਦਿੰਦੇ, ਉਹਦੇ ਵਾਂਗਾ ਬੋਲਣਾ ਸ਼ੁਰੂ ਕਰ ਦਿੰਦੇ ਆ, ਉਹਦੇ ਵਾਂਗਾ ਤੁਰਨਾ ਸ਼ੁਰੂ ਕਰ ਦਿੰਦੇ। ਕਰਦੇ ਕਿ ਨਹੀਂ ਕਰਦੇ? ਜਿਹੜੇ ਨਿਆਣੇ ਕਾਰਟੂਨ ਬਹੁਤ ਦੇਖਦੇ, ਉਹ ਮੂੰਹ ਹੀ ਕਾਰਟੂਨਾਂ ਵਰਗੇ ਬਣਾਈ ਜਾਣਗੇ। ਤਾਂ ਮਤਲਬ ਜਿਹਨੂੰ ਤੁਸੀਂ ਦੇਖਦੇ ਹੋ ਉਹੀ ਤੁਹਾਡੇ ਵਿੱਚ ਨਜ਼ਰ ਆਉਂਦਾ ਆ। ਤਾਂ ਅਗਰ ਤੁਸੀਂ ਪਰਮੇਸ਼ਵਰ ਵਰਗੇ ਨਜ਼ਰ ਆਉਣਾ ਚਾਹੁੰਦੇ ਤਾਂ ਫਿਰ ਕਿਹਨੂੰ ਦੇਖਣਾ ਸ਼ੁਰੂ ਕਰੋ? ਪਰਮੇਸ਼ਵਰ ਨੂੰ ਦੇਖਣਾ ਸ਼ੁਰੂ ਕਰੋ। ਆਪਣੀਆਂ ਅੱਖਾਂ ਪਰਮੇਸ਼ਵਰ ਵੱਲ ਨੂੰ ਲਾਓ ਔਰ ਪਰਮੇਸ਼ਵਰ ਤੁਹਾਨੂੰ ਪਵਿੱਤਰ ਵਚਨ ਚੋਂ ਨਜ਼ਰ ਆਏਗਾ। ਇਸ ਲਈ ਵਚਨ ਨੂੰ ਪੜੋ, ਵਚਨ ਦੇ ਰਾਹੀਂ ਪਰਮੇਸ਼ਵਰ ਨੂੰ ਦੇਖੋ। ਜਦੋਂ ਤੁਸੀਂ ਪਰਮੇਸ਼ਵਰ ਨੂੰ ਦੇਖੋਗੇ, ਉਹਦੇ ਵਿੱਚ ਤੁਹਾਨੂੰ ਹੇਰਾਫੇਰੀ ਕਿਤੇ ਨਜ਼ਰ ਨਹੀਂ ਆਉਣੀ। ਤੇ ਜਦੋਂ ਤੁਹਾਨੂੰ ਉਹਦੇ ਵਿੱਚ ਨਜ਼ਰ ਨਾ ਆਈ ਤੇ ਜੇ ਆਪਣੇ ਵਿੱਚ ਨਜ਼ਰ ਆਈ, ਤੇ ਫਿਰ ਆਪਾਂ ਪਰਮੇਸ਼ਵਰ ਵਰਗੇ ਬਣ ਨਹੀਂ ਸਕਣਾ।
ਕਿਉਂਕਿ ਫਿਰ ਹਰ ਉਹ ਚੀਜ਼ ਆਪਣੇ ਵਿੱਚੋਂ ਕੱਢਣੀ ਪੈਣੀ ਆ ਜਿਹੜੀ ਪਰਮੇਸ਼ਵਰ ਵਿੱਚ ਹੈ ਨਹੀਂ ਆ, ਤੇ ਹਰ ਉਹ ਚੀਜ਼ ਆਪਣੇ ਵਿੱਚ ਪਾਉਣੀ ਪੈਣੀ ਆ ਜਿਹੜੀ ਪਰਮੇਸ਼ਵਰ ਦੇ ਵਿੱਚ ਆ। ਸਮਝ ਲੱਗ ਰਹੀ ਤੁਹਾਨੂੰ? ਇਸ ਲਈ ਹਰ ਉਹ ਚੀਜ਼ ਜਦੋਂ ਤੁਸੀਂ ਪਰਮੇਸ਼ਵਰ ਨੂੰ ਦੇਖੋ ਜਿਹੜੀ ਤੁਹਾਨੂੰ ਪਰਮੇਸ਼ਵਰ 'ਚ ਨਜ਼ਰ ਆਵੇ ਪਰ ਤੁਹਾਡੇ ਵਿੱਚ ਨਾ ਹੋਵੇ, ਉਸ ਚੀਜ਼ ਨੂੰ ਪਰਮੇਸ਼ਵਰ ਵਿੱਚੋਂ ਲੈ ਕੇ ਆਪਣੇ ਵਿੱਚ ਪਾ ਲਿਓ। ਉਦੋਂ ਤੁਸੀਂ ਕਹੋ, ਇਹ ਮਿੱਠਾ ਸੁਭਾਅ ਜਿਹੜੇ ਮੇਰੇ ਪਰਮੇਸ਼ਵਰ ਦਾ ਆ, ਹੁਣ ਮੈਂ ਇਸ ਮਿੱਠੇ ਸੁਭਾਅ ਨੂੰ ਆਪਣੇ ਵਿੱਚ ਪਾਉਂਦਾ ਆ, ਸੰਭਾਲ ਕੇ ਰੱਖਦਾ, ਹੁਣ ਮੈਂ ਮਿੱਠੇ ਸੁਭਾਅ ਵਾਲਾ ਹੋ ਗਿਆ ਆ। ਮੈਂ ਦੇਖਦਾ ਆ ਪਰਮੇਸ਼ਵਰ ਵੱਲ ਨੂੰ, ਲਾਲਚ ਮੈਨੂੰ ਕਿਤੇ ਨਜ਼ਰ ਨਹੀਂ ਆਉਂਦਾ। ਫੇਰ ਤੁਸੀਂ ਕਹੋ, ਹਰ ਉਹ ਲਾਲਚ ਜਿਹੜਾ ਮੇਰੇ ਅੰਦਰ ਆ, ਯਿਸੂ ਨਾਮ 'ਚ ਮੈਂ ਉਹਨੂੰ ਬਾਹਰ ਕੱਢਦਾ ਆ, ਕਿਉਂਕਿ ਇਹ ਮੈਨੂੰ ਪਰਮੇਸ਼ਵਰ ਵਰਗਾ ਬਣਨ ਤੋਂ ਰੋਕਦਾ ਆ। ਜਦੋਂ ਮੈਂ ਪਰਮੇਸ਼ਵਰ ਵੱਲ ਨੂੰ ਦੇਖਦਾ, ਮੈਨੂੰ ਪਵਿੱਤਰਤਾ ਹੀ ਨਜ਼ਰ ਆਉਂਦੀ ਆ, ਤੇ ਜਦੋਂ ਮੈਂ ਆਪਣੇ ਵੱਲ ਨੂੰ ਦੇਖਦਾ, ਮੈਨੂੰ ਆਉਂਦੀ ਨਹੀਂ। ਇਸ ਲਈ ਮੈਂ ਉਹ ਪਵਿੱਤਰਤਾਈ ਜਿਹੜੀ ਪਰਮੇਸ਼ਵਰ ਦੀ ਆ, ਉਹਨੂੰ ਮੈਂ ਪਰਮੇਸ਼ਵਰ ਤੋਂ ਲੈ ਕੇ ਆਪਣੇ ਅੰਦਰ ਪਾਉਣਾ ਆ। ਜੀਵਨ ਭਰ ਪਵਿੱਤਰਤਾਈ ਦੇ ਵਿੱਚ ਚੱਲਦਾ ਆ। ਤੇ ਜਿੱਦਾਂ ਵਚਨ 'ਚ ਲਿਖਿਆ, ਪਰਮੇਸ਼ਵਰ ਨੇ ਕੀ ਕਿਹਾ? ਮੈਂ ਪਵਿੱਤਰ ਆ ਤੇ ਤੁਸੀਂ ਪਵਿੱਤਰ ਬਣੋ। ਤੇ ਹੁਣ ਮੈਂ ਪਵਿੱਤਰ ਬਣ ਗਿਆ ਆ। ਫੇਰ ਜਦੋਂ ਹੀ ਮੋਬਾਈਲ ਚੱਕ ਕੇ ਕੁਝ ਗਲਤ ਦੇਖਣ ਨੂੰ ਦਿਲ ਕਰਦਾ, ਉਦੋਂ ਹੀ ਆਪਣੇ ਦਿਲ ਨੂੰ ਕਰੋ, ਮੈਂ ਤਾਂ ਹੁਣ ਪਵਿੱਤਰ ਆ, ਮੈਂ ਕਿੱਦਾਂ ਗਲਤ ਚੀਜ਼ਾਂ ਦੇਖ ਸਕਦਾ ਆ? ਮੈਂ ਪਵਿੱਤਰ ਆ, ਮੈਂ ਕਿੱਦਾਂ ਗਲਤ ਗੱਲਾਂ ਸੁਣ ਸਕਦਾ ਆ? ਮੈਂ ਪਵਿੱਤਰ ਆ, ਮੈਂ ਗਲਤ ਚੀਜ਼ਾਂ ਬੋਲ ਕਿੱਦਾਂ ਸਕਦਾ ਆ? ਮੈਂ ਪਵਿੱਤਰ ਆ, ਮੈਂ ਗਲਤ ਕੰਮ ਕਰ ਕਿੱਦਾਂ ਸਕਦਾ ਆ? ਫਿਰ ਉਹਨਾਂ ਚੀਜ਼ਾਂ ਦੇ ਉੱਤੇ ਐਕਸਰਸਾਈਜ਼ ਕਰੋ। ਮੇਰਾ ਪਰਮੇਸ਼ਵਰ ਜਦੋਂ ਮੈਂ ਦੇਖਦਾ ਆ, ਉਹ ਸਭ ਦਾ ਭਲਾ ਹੀ ਕਰਦਾ ਆ। ਜਿੱਥੇ ਮੌਕਾ ਮਿਲਦਾ, ਬਸ ਭਲਾ ਕਰਨ ਲਈ ਵੜ ਜਾਓ। ਫਿਰ ਫਿਰ ਅੱਗਾ ਤੱਗਾ ਨਾ ਦੇਖੋ, ਕਿਉਂਕਿ ਪਰਮੇਸ਼ਵਰ ਵਰਗੇ ਬਣਨਾ ਹੈ। ਤਾਂ ਇਸ ਲਈ ਪਰਮੇਸ਼ਵਰ ਨੂੰ ਫੋਲੋ ਕਰੋ, ਪਰਮੇਸ਼ਵਰ ਵੱਲ ਨੂੰ ਦੇਖੋ, ਤਾਂ ਜੋ ਪਰਮੇਸ਼ਵਰ ਦੀ ਝਲਕ ਤੁਹਾਡੇ ਵਿੱਚ ਨਜ਼ਰ ਆਏ। ਪਰਮੇਸ਼ਵਰ ਦੀ ਕਿਰਪਾ ਹੁਣ ਤੋਂ ਹਮੇਸ਼ਾ ਹਮੇਸ਼ਾ ਤੀਕਰ ਪਰਮੇਸ਼ਵਰ ਦੇ ਚਾਹਣ ਵਾਲਿਆਂ ਦੇ ਨਾਲ ਬਣੀ ਰਹੇ। ਆਮੇਨ।